ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਸਰੂਪ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਜੀ ਦੇ ਨਾਲ ਅੱਜ ਮਹਾਂਪੁਰਸ਼ਾਂ ਦੇ ਉਹ ਬਚਨ ਸਾਂਝੇ ਕਰਨੇ ਨੇ ਜਿਹੜੇ ਜਦੋਂ ਬਾਪੂ ਸੇਵਾ ਸਿੰਘ ਜੀ ਦੀ ਜੋ ਮਿਸਿਸ ਨੇ, ਉਹਨਾਂ ਦੀ ਪਤਨੀ ਨੂੰ ਉਹਨਾਂ ਦੇ ਸਰੀਰ ਦੇ ਵਿੱਚ ਰਸੌਲੀ ਹੋ ਗਈ ਤਾਂ ਮਹਾਂਪੁਰਸ਼ਾਂ ਨੇ ਕਿਸ ਤਰ੍ਹਾਂ ਉਹਨਾਂ ਦਾ ਦੁੱਖ ਕੱਟਿਆ। ਆਪ ਜੀ ਨੂੰ ਪਤਾ ਹੈ ਕਿ ਲੰਬਾ ਸਮਾਂ ਬਾਪੂ ਸੇਵਾ ਸਿੰਘ ਜੀ ਨੇ ਮਹਾਂਪੁਰਸ਼ਾਂ ਦੀ ਸੇਵਾ ਕੀਤੀ ਤੇ ਬਾਪੂ ਸੇਵਾ ਸਿੰਘ ਜੀ ਤੇ ਮਾਤਾ ਜੀ ਰਾਜ ਕੌਰ ਜੋ ਬਾਬਾ ਜੀ ਦੇ ਮਿਸਿਸ ਨੇ, ਉਹ ਦੱਸਦੇ ਨੇ ਵੀ ਸਾਨੂੰ ਗੰਡੂ ਵਾਲੇ ਮਹਾਂਪੁਰਸ਼ਾਂ ਨੇ ਤੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਨੇ ਆਪਣੇ ਪਰਿਵਾਰ ਦੇ ਮੈਂਬਰ ਸਮਝਿਆ ਸੀ। ਜਦੋਂ ਵੀ ਮਹਾਂਪੁਰਸ਼ਾਂ ਨੂੰ ਹੁਕਮ ਹੁੰਦਾ ਸੀ ਘਰ ਆ ਜਾਣਾ, ਕਹਿਣਾ ਭਾਈ ਪ੍ਰਸ਼ਾਦਾ ਤਿਆਰ ਕਰੋ। ਕਈ ਵਾਰੀ ਇਸ ਸੰਗਤ ਨੇ ਉੱਥੇ ਹੋਣਾ ਹੰਸਾਲੀ ਸਾਹਿਬ, ਤਾਂ ਬਾਬਾ ਜੀ ਕਹਿੰਦੇ ਸਾਡੇ ਘਰੇ ਮੈਸਾਂ ਰੱਖੀਆਂ ਹੋਈਆਂ ਸੀ ਬਾਪੂ ਸੇਵਾ ਸਿੰਘ ਦੀ। ਕਹਿੰਦੇ ਕਹਿਣਾ ਭਾਈ ਜਾ ਐਂ ਕਰ, ਸੇਵਾ ਸਿੰਘ ਦੇ ਘਰ ਨਾ ਦੁੱਧ ਲੈ ਕੇ ਆ। ਕਹਿੰਦੇ ਵੀ ਸਾਨੂੰ ਇੰਨਾ ਮਹਾਰਾਜ ਨੇ ਦਿੱਤਾ ਵੀ ਸਾਡਾ ਅੱਜ ਤੱਕ ਆ ਜਿਹੜਾ ਮੱਝਾਂ ਦਾ ਜਿਹੜਾ ਦੁੱਧ ਅੱਜ ਵੀ ਸਾਡੇ ਉਵੇਂ ਹੀ ਚੱਲਦਾ, ਕਦੇ ਮੁੱਕਿਆ ਹੀ ਨਹੀਂ, ਇੰਨੀ ਬਰਕਤ ਰਹੀ ਮਹਾਂਪੁਰਸ਼ਾਂ ਦੀ। ਕਈ ਵਾਰੀ ਕਹਿੰਦੇ ਰਾਤ ਨੂੰ ਨਾ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਆ ਜਾਣਾ, ਬਾਰਾਂ ਵਜੇ ਆ ਜਾਣਾ, ਕਦੇ ਇੱਕ ਵਜੇ ਆ ਜਾਣਾ, ਆ ਕੇ ਦਰਵਾਜ਼ਾ ਖੜਕਾ ਕੇ ਕਹਿਣਾ ਭਾਈ ਜਾਗਦੇ ਹੋ? ਉਹ ਭਾਈ ਜਾਗਦੇ ਰਿਹਾ ਕਰੋ, ਇੰਨਾ ਨਾ ਸੋਇਆ ਕਰੋ। ਤੇ ਕਹਿਣਾ ਮਹਾਰਾਜ ਮੈਂ ਫਿਰ ਬਾਪੂ ਸੇਵਾ ਸਿੰਘ ਜੀ ਨੇ ਕਹਿਣਾ ਵੀ ਬਾਬਾ ਜੀ ਆ ਜਾਓ, ਅੰਦਰ ਆ ਜਾਓ ਹੁਣ। ਤੇ ਗੰਢੂ ਵਾਲਿਆਂ ਨੇ ਕਹਿਣਾ ਨਹੀਂ, ਮੈਂ ਤਾਂ ਬਸ ਤੁਹਾਨੂੰ ਜਗਾਉਣ ਆਇਆ ਸੀ, ਮੈਂ ਚੱਲਿਆ। ਤੇ ਬਾਪੂ ਸੇਵਾ ਸਿੰਘ ਜੀ ਕਹਿੰਦੇ ਫਿਰ ਮੈਂ ਬਾਂਹ ਫੜ ਲੈਣੀ ਮਹਾਰਾਜ ਦੀ, ਗੰਢੂ ਵਾਲਿਆਂ ਦੀ, ਵੀ ਮਹਾਰਾਜ ਹੁਣ ਇਸ ਤਰ੍ਹਾਂ ਨਾ ਕਰੋ, ਜੇ ਆਏ ਹੋ ਤਾਂ ਹੁਣ ਵੀ ਬੈਠੋ, ਵੀ ਆਰਾਮ ਨਾਲ ਜਾਇਓ। ਫਿਰ ਐਵੇਂ ਮਹਾਂਪੁਰਸ਼ਾਂ ਦਾ ਪਿਆਰ ਸੀ। ਕਦੇ ਗੰਢੂ ਵਾਲੇ ਮਹਾਂਪੁਰਸ਼ਾਂ ਨੇ ਆ ਕੇ ਕਹਿ ਦੇਣਾ ਵੀ ਐਂ ਕਰੋ ਭਾਈ ਸੇਵਾ ਸਿਆਂ, ਮਿੱਸੇ ਪ੍ਰਸ਼ਾਦੇ ਬਣਾਓ ਭਾਈ ਤੰਦੂਰ ਵਾਲੇ, ਤੇ ਬਹਿ ਕੇ ਆਰਾਮ ਨਾਲ ਛਕਣੇ। ਕਿਉਂਕਿ ਮਹਾਂਪੁਰਸ਼ ਸੀ ਜਿਹੜੇ ਬਾਪੂ ਸੇਵਾ ਸਿੰਘ ਜੀ ਨੂੰ ਆਪਣਾ ਪਰਿਵਾਰ ਦਾ ਇੱਕ ਮੈਂਬਰ ਸਮਝਦੇ ਸੀ। ਪਿਆਰ ਇੰਨਾ ਸੀ, ਇੰਨਾ ਲੰਮਾ ਸਮਾਂ ਮਹਾਂਪੁਰਸ਼ਾਂ ਦੇ ਨਾਲ ਰਹੇ, ਘਰ ਘਰ ਪਿੰਡ ਪਿੰਡ ਜਾਂਦੇ ਸੀ, ਸੇਵਾ ਕਰਦੇ ਸੀ। ਇੱਕ ਵਾਰੀ ਮਾਤਾ ਜੀ ਦੇ ਰਸੌਲੀ ਹੋ ਗਈ, ਮਾਤਾ ਰਾਜ ਕੌਰ ਜੀ ਜੋ ਬਾਪੂ ਸੇਵਾ ਸਿੰਘ ਜੀ ਦੇ ਮਿਸਿਜ ਨੇ, ਤਾਂ ਉਹਨਾਂ ਨੇ ਚਲੋ ਡਾਕਟਰਾਂ ਤੋਂ ਜਦੋਂ ਚੈੱਕਅਪ ਕਰਾਇਆ, ਉਹ ਕਹਿੰਦੇ ਵੀ ਆਪਰੇਟ ਹੋਏਗਾ, ਇੱਕ ਵਾਰੀ ਪਹਿਲਾਂ ਟੈਸਟ ਕਰਾ ਜਿਓ ਆ ਕੇ। ਜਦੋਂ ਉਹ ਪਟਿਆਲੇ ਉਹਨਾਂ ਨੇ ਟੈਸਟ ਕਰਾਉਣ ਦੇ ਲਈ ਆਉਣਾ ਸੀਗਾ, ਬਾਪੂ ਸੇਵਾ ਸਿੰਘ ਜੀ ਨੇ ਤੇ ਮਾਤਾ ਰਾਜ ਕੌਰ ਨੇ, ਕਹਿੰਦੇ ਬਾਬਾ ਜੀ ਆ ਗਏ ਗੇਟ ਤੇ ਹੰਸਾਲੀ ਵਾਲੇ। ਕਹਿੰਦੇ ਭਾਈ ਸੇਵਾ ਸਿਆਂ ਕਿੱਥੇ ਜਾ ਰਹੇ ਆ? ਕਹਿੰਦੇ ਮਹਾਰਾਜ ਵੀ ਰਾਤ ਦੇ ਨਾ ਰਸੌਲੀ ਸੀ।
ਇੱਕ ਵਾਰੀ ਡਾਕਟਰ ਨੂੰ ਨਾ ਚੈੱਕਅਪ ਕਰਾਉਣ ਜਾਣਾ ਸੀ ਪਟਿਆਲੇ। ਬਾਬਾ ਜੀ ਕਹਿੰਦੇ ਨਹੀਂ ਭਾਈ ਪਟਿਆਲੇ ਨਹੀਂ ਜਾਣਾ, ਡਾਕਟਰ ਇੰਦਰਾ ਉਹਦੇ ਕੋਲ ਜਾਓ, ਉਹ ਤੋਂ ਦਵਾਈ ਲੈ ਕੇ ਆਓ। ਕਹਿੰਦੇ ਮਹਾਰਾਜ ਸੱਤ ਵਚਨ। ਜਿਹੜਾ ਡਾਕਟਰ ਸੀਗਾ ਉਹ ਵੀ ਮਹਾਂਪੁਰਸ਼ਾਂ ਨੂੰ ਜਾਣਦਾ ਸੀ, ਉਹਦੇ ਬਹੁਤ ਜ਼ਿਆਦਾ ਉਹਦੀ ਵੀ ਸ਼ਰਧਾ ਭਾਵਨਾ ਸੀ ਮਹਾਂਪੁਰਸ਼ਾਂ 'ਤੇ, ਕਿਉਂਕਿ ਜਿਨ੍ਹਾਂ ਦੀ ਸ਼ਰਧਾ ਭਾਵਨਾ ਹੁੰਦੀ ਹੈ ਨਾ ਉਹਨਾਂ ਨੂੰ ਫਿਰ ਸਮਝ ਹੁੰਦੀ ਆ ਵੀ ਜਿਹੜੇ ਮਹਾਂਪੁਰਸ਼ ਨੇ ਉਹ ਕਿੰਨੀ ਕੁ ਰੂਹਾਨੀਅਤ ਦੇ ਮਾਲਕ ਨੇ। ਤਾਂ ਜਦੋਂ ਡਾਕਟਰ ਕੋਲੇ ਗਏ ਤਾਂ ਉਹਨਾਂ ਨੇ ਕਿਹਾ ਬਾਪੂ ਜੀ ਨੇ, ਸੇਵਾ ਸਿੰਘ ਨੇ ਵੀ ਮਹਾਰਾਜ ਨੇ ਭੇਜਿਆ hansali_wale ਮਹਾਂਪੁਰਸ਼ਾਂ ਨੇ ਵੀ ਮੇਰੀ ਮਿਸਿਸ ਦੇ ਰਸੌਲੀ ਆ ਇਸ ਜਗ੍ਹਾ 'ਤੇ। ਤਾਂ ਉਹ ਕਹਿੰਦਾ ਵੀ ਆਹ ਲਓ ਭਾਈ ਦਵਾਈ, ਇੱਕ ਗੋਲੀ ਸਵੇਰੇ ਖਾਣੀ ਹੈ, ਇੱਕ ਗੋਲੀ ਸ਼ਾਮ ਨੂੰ। ਸੋਲਾਂ ਰੁਪਏ ਦੀ ਦਵਾਈ ਦਿੱਤੀ ਕਹਿੰਦੇ ਬਾਬਾ ਜੀ ਕਹਿੰਦੇ। ਤਾਂ ਬਾਪੂ ਸੇਵਾ ਸਿੰਘ ਕਹਿੰਦੇ ਮੈਂ ਡਾਕਟਰ ਨੂੰ ਪੁੱਛਿਆ ਵੀ ਇਹਦੇ ਨਾਲ ਆਰਾਮ ਆ ਜੂ, ਰਸੌਲੀ ਠੀਕ ਹੋ ਜੂਗੀ? ਡਾਕਟਰ ਕਹਿੰਦਾ ਦੇਖ ਮੇਰਾ ਕੰਮ ਸੀ ਤੈਨੂੰ ਦਵਾਈ ਦੇਣਾ, ਜਿਹਨੇ ਤੈਨੂੰ ਭੇਜਿਆ ਜੇ ਤਾਂ ਤੂੰ ਹੋ ਗਿਆ ਠੀਕ, ਜੇ ਤੇਰੀ ਘਰ ਵਾਲੀ ਹੋ ਗਈ ਠੀਕ, ਫਿਰ ਤਾਂ ਤੂੰ ਮੈਨੂੰ ਦੱਸਣ ਆ ਜੀ। ਜੇ ਤੈਨੂੰ ਲੱਗਿਆ ਵੀ ਤੇਰੀ ਘਰ ਵਾਲੀ ਦੀ ਰਸੌਲੀ ਠੀਕ ਨਹੀਂ ਨਾ ਹੋਈ, ਕੋਈ ਦਰਦ ਹੋਇਆ, ਕੁਛ ਵੀ ਹੋਇਆ, ਕਹਿੰਦਾ ਫਿਰ ਜਿਨ੍ਹਾਂ ਨੇ ਤੈਨੂੰ ਭੇਜਿਆ ਨਾ, ਜਿਹੜੇ ਮਹਾਂਪੁਰਸ਼ਾਂ ਨੇ, ਬਾਬਾ ਜੀ ਨੇ, ਉਹਨਾਂ ਦੇ ਚਰਨ ਫੜ ਕੇ ਪੁੱਛੀ ਵੀ ਮੇਰੀ ਘਰ ਵਾਲੀ ਠੀਕ ਕਿਉਂ ਨਹੀਂ। ਬਾਪੂ ਜੀ ਕਹਿੰਦੇ ਮੈਂ ਕਿਹਾ ਵੀ ਸੱਤ ਵਚਨ। ਸੋਲਾਂ ਰੁਪਏ ਦੀ ਦਵਾਈ ਦਿੱਤੀ, ਇੱਕ ਗੋਲੀ ਸ਼ਾਮ ਨੂੰ ਖਾਣੀ ਸੀ, ਇੱਕ ਸਵੇਰੇ ਖਾਣੀ ਸੀ। ਕਹਿੰਦੇ ਪਤਾ ਨਹੀਂ ਲੱਗਿਆ ਮਹਾਰਾਜ ਨੇ ਕਹਿੰਦੇ ਕਦੋਂ ਕਿਰਪਾ ਕਰਤੀ ਔਰ ਰਸੌਲੀ ਉਹ ਖਤਮ ਕਰਤੀ। ਅਸੀਂ ਬਾਅਦ 'ਚ ਟੈਸਟ ਕਰਾਏ, ਫਿਰ ਅਸੀਂ hansali_wale ਮਹਾਰਾਜ ਨੂੰ ਦੱਸਿਆ ਜਾ ਕੇ ਵੀ ਮਹਾਰਾਜ ਇਹ ਕਿਰਪਾ ਹੋ ਗਈ। ਬਾਬਾ ਜੀ ਕਹਿੰਦੇ ਭਾਈ ਗੁਰਬਾਣੀ ਪੜ੍ਹਿਆ ਕਰੋ, ਮਹਾਰਾਜ ਦਾ ਸ਼ੁਕਰ ਕਰਿਆ ਕਰੋ। ਕਹਿੰਦੇ ਬਾਬਾ ਜੀ ਨੇ ਇਸ ਤਰ੍ਹਾਂ ਮੇਰੀ ਘਰ ਵਾਲੀ ਨੂੰ ਆਪਰੇਸ਼ਨ ਤੋਂ ਬਚਾ ਲਿਆ, ਨਹੀਂ ਤਾਂ ਕਿਤੇ ਐਡਮਿਟ ਹੋਣਾ ਪੈਣਾ ਸੀ, ਹਸਪਤਾਲ ਦੇ ਗੇੜੇ ਲਾਉਣੇ ਪੈਣੇ ਸੀ, ਪਤਾ ਨਹੀਂ ਕਿੰਨਾ ਖਰਚਾ ਆਉਂਦਾ। ਸੋਲਾਂ ਰੁਪਏ ਦੀ ਦਵਾਈ ਨਾਲ ਮਹਾਰਾਜ ਨੇ ਕਸ਼ਟ ਕੱਟਤਾ। ਕਿਉਂ? ਕਿਉਂਕਿ ਜਿਹੜੇ ਮਹਾਂਪੁਰਸ਼ ਸੀ ਨਾ, ਉਹ ਪਿਆਰ ਕਰਦੇ ਸੀ ਆਪਣੇ ਸੇਵਕ ਨੂੰ। ਦੂਸਰੀ ਘਟਨਾ ਇਸ ਤਰ੍ਹਾਂ ਹੋਈ ਵੀ ਬਾਪੂ ਸੇਵਾ ਸਿੰਘ ਜੀ ਨੇ ਨਾ ਇੱਕ ਨੌਕਰ ਰੱਖ ਲਿਆ। ਉਹਨਾਂ ਦਾ ਬੇਟਾ ਫੌਜੀ ਸੀ ਜਿਹੜਾ, ਉਹ ਬਿਹਾਰ ਤੋਂ ਲਿਆਇਆ। ਉਸ ਬੱਚੇ ਨੂੰ ਜਿਹੜੇ ਕੋਈ ਉਹਦਾ ਅੱਗੇ ਪਿੱਛੇ ਨਹੀਂ ਸੀਗਾ, ਤਾਂ ਉਹਨੂੰ ਬਿਹਾਰ ਤੋਂ ਲਿਆਂਦਾ ਵੀ ਘਰੇ ਚੱਲ ਨਾਲੇ ਕੰਮ ਕਰ ਲਿਆ ਕਰੂ, ਨਾਲੇ ਰੋਟੀ ਪਾਣੀ ਪ੍ਰਸ਼ਾਦਾ ਛਕਾ ਦਿਆ ਕਰਾਂਗੇ। ਤਾਂ ਬਾਪੂ ਸੇਵਾ ਸਿੰਘ ਜੀ ਕਹਿੰਦੇ ਮਹਾਰਾਜ ਇਹਨੂੰ ਆਪਾਂ ਕੰਮ ਵਾਸਤੇ ਲਿਆਂਦਾ ਤੇ ਤੁਸੀਂ ਕਿਰਪਾ ਰੱਖਿਓ। ਕਹਿੰਦੇ ਭਾਈ ਧਿਆਨ ਰੱਖਿਓ, ਬਾਹਰਲੇ ਬੰਦੇ ਦਾ ਜ਼ਿਆਦਾ ਭਰੋਸਾ ਨਹੀਂ ਕਰੀਦਾ। ਕਹਿੰਦੇ ਮਹਾਰਾਜ ਇਹ ਬੱਚਾ, ਬਾਪੂ ਸੇਵਾ ਸਿੰਘ ਜੀ ਕਹਿੰਦੇ ਕਹਿੰਦੇ ਭਾਈ ਮੈਂ ਜੋ ਕਹਿਣਾ ਸੀ ਤੁਹਾਨੂੰ ਕਹਿਤਾ। ਥੋੜ੍ਹੇ ਕੁ ਦਿਨ ਕਹਿੰਦੇ ਬਾਪੂ ਸੇਵਾ ਸਿੰਘ ਜੀ ਕਹਿੰਦੇ ਨਾ ਵੀ ਉਹ ਸਾਡੇ ਚਰਨਾਂ ਕੋਲ ਮਿਲ ਗਿਆ। ਉਹਨੇ ਨਾ ਕਿਤੇ ਮੇ ਮਾਤਾ ਜੀ ਨੂੰ, ਰਾਜ ਕੌਰ ਨੂੰ ਦੇਖ ਲਿਆ ਵੀ ਇਹ ਅਲਮਾਰੀ 'ਚ ਇੱਥੇ ਪੇਟੀ 'ਚ ਪੈਸੇ ਧਰਦੇ ਨੇ, ਪੇਟੀ ਸੀ ਇੱਥੇ ਕਾਗਜ਼ ਧਰਦੇ ਨੇ। ਫੌਜੀ ਕਹਿੰਦੇ ਰਾਜਪੁਰੇ ਤੋਂ ਨਾ ਸਾਈਕਲ ਕਢਾ ਕੇ ਲਿਆਇਆ ਸੀ ਨਵਾਂ, ਮੈਂ ਵੀ ਚਲਾਉਂਦਾ ਸੀਗਾ, ਹੰਸਾਲੀ 'ਚ ਪਤਾ ਸੀ ਵੀ ਨਵਾਂ ਸਾਈਕਲ ਸਾਡੇ ਕੋਲੇ ਆ। ਕਹਿੰਦੇ ਮੈਂ ਬਾਬਾ ਜੀ ਦਾ ਇਸ਼ਨਾਨ ਕਰਾਉਣ ਗਿਆ ਸੀ ਸਵੇਰੇ ਸਵੇਰੇ, ਉਸ ਤੋਂ ਬਾਅਦ ਮੈਂ ਆ ਰਿਹਾ ਸਾਝਰੇ ਦੀ ਸਵੇਰ ਦੀ ਉਹ ਗੱਲ ਆ। ਕਹਿੰਦੇ ਇਹ ਨਾ ਚੱਕ ਕੇ ਕਣਕ, ਕਹਿੰਦੇ ਕਹਿੰਦਾ ਵੀ ਮੈਂ ਆਟਾ ਧਰ ਕੇ ਆ ਰਿਹਾ ਚੱਕੀ ਤੇ, ਉੱਧਰ ਨੂੰ ਚਲਾ ਗਿਆ। ਕਹਿੰਦੇ ਸ਼ਾਮ ਤੱਕ ਅਸੀਂ ਤਿੰਨ ਦੇ ਚਾਰ ਵੱਜ ਗਏ, ਕਹਿੰਦੇ ਅਸੀਂ ਉਡੀਕਦੇ ਰਹੇ, ਸਾਈਕਲ ਲੈ ਕੇ ਆਏ ਹੀ ਨਹੀਂ। ਰਾਜਪੁਰੇ ਚਲਾ ਗਿਆ ਕੀ ਕਰਨ? ਇੱਕ ਤਾਂ ਜਿਹੜੇ ਪੇਟੀ 'ਚ ਪੈਸੇ ਪਏ ਸੀ ਦੋ ਲਿਫਾਫੇ 'ਚ, ਕਹਿੰਦੇ ਉਹ ਲਿਫਾਫਾ ਪੇਟੀ 'ਚ ਪੈਸਿਆਂ ਵਾਲਾ ਛੱਡ ਗਿਆ, ਦੂਜਾ ਚੱਕ ਲਿਆ, ਉਹਨੂੰ ਪਤਾ ਨਹੀਂ ਲੱਗਿਆ ਭੁਲੇਖੇ 'ਚ ਜਿਹਦੇ 'ਚ ਘੱਟ ਸੀਗੇ। ਦੂਸਰਾ ਕਹਿੰਦੇ ਵੀ ਸਾਈਕਲ ਰਾਜਪੁਰੇ ਚਲਾ ਗਿਆ, ਉੱਥੇ ਦੁਕਾਨ 'ਤੇ ਨਾ ਕਹਿੰਦਾ ਮੈਂ ਵੇਚਣਾ। ਉਹ ਦੁਕਾਨ ਵਾਲੇ ਕਹਿੰਦੇ ਭਾਈ ਇਹ ਸਾਈਕਲ ਕਿਹਦਾ? ਉਹ ਕਹਿੰਦਾ ਮੇਰਾ, ਇੰਨੇ ਦਾ ਵੇਚਣਾ, ਮੈਨੂੰ ਇੰਨੇ ਪੈਸੇ ਹੀ ਦੇ ਦਿਓ। ਕੋਈ ਬੰਦਾ ਬਾਬਾ ਜੀ ਕੋਲੇ ਹੰਸਾਲੀ ਸਾਹਿਬ ਆਉਂਦਾ ਸੀ, ਬਾਪੂ ਸੇਵਾ ਸਿੰਘ ਜੀ ਨੂੰ ਜਾਣਦਾ ਸੀ, ਉਹਨੂੰ ਪਛਾਣ ਸੀ ਵੀ ਹੰਸਾਲੀ ਦੇ ਵਿੱਚ ਇਹ ਸਾਈਕਲ ਗਿਆ, ਉਦੋਂ ਬਹੁਤ ਘੱਟ ਹੁੰਦੇ ਸੀਗੇ। ਕਹਿੰਦੇ ਫਿਰ ਉਹਨੇ ਨਾ ਫਟਾਫਟ ਜਾ ਕੇ ਉਹ ਬੰਦੇ ਨੂੰ ਨਾਲ ਹੀ ਥਾਣਾ ਸੀ ਰਾਜਪੁਰੇ, ਉੱਥੇ ਲੈ ਗਿਆ, ਉਹਨੂੰ ਮਨਾਇਆ। ਫਿਰ ਉੱਥੋਂ ਮੁਲਾਜ਼ਮ ਆਇਆ ਪੁਲਿਸ ਦਾ ਬਾਪੂ ਸੇਵਾ ਸਿੰਘ ਜੀ ਕੋਲੇ, ਕਹਿੰਦੇ ਬਾਪੂ ਜੀ ਵੀ ਤੁਹਾਡਾ ਨੌਕਰ ਕਿੱਥੇ ਆ? ਬਾਪੂ ਜੀ ਕਹਿੰਦੇ ਭਾਈ ਉਹ ਤਾਂ ਸਵੇਰ ਦਾ ਗਿਆ, ਆਇਆ ਹੀ ਨਹੀਂ, ਸਾਈਕਲ ਵੀ ਲੈ ਗਿਆ। ਕਹਿੰਦਾ ਬਾਪੂ ਜੀ ਤੁਹਾਡਾ ਨੌਕਰ ਤਾਂ ਥਾਣੇ 'ਚ ਬੈਠਾ, ਉਹ ਤਾਂ ਤੁਹਾਡਾ ਸਾਈਕਲ ਵੇਚਣ ਗਿਆ ਸੀ। ਓਹੋ, ਬਾਪੂ ਸੇਵਾ ਸਿੰਘ ਜੀ ਕਹਿੰਦੇ ਸ਼ੁਕਰ ਆ ਉਹ ਸਾਈਕਲ ਲੈ ਗਿਆ, ਕਿਤੇ ਸਾਡੇ ਤਾਂ ਪੋਤਰੇ ਵੀ ਮੇਰੇ ਛੋਟੇ ਸੀ, ਕਹਿੰਦਾ ਕੋਈ ਉਹਨੂੰ ਨਾ ਬਿਠਾ ਕੇ ਲੈ ਗਿਆ। ਫਿਰ ਉਹਨੂੰ ਦੁਬਾਰਾ ਬਾਪੂ ਜੀ ਘਰੇ ਲਿਆਏ, ਫਿਰ ਉਹਨੂੰ ਪੈਸੇ ਦੇ ਕੇ ਬਾਪੂ ਜੀ ਕਹਿੰਦੇ ਅਸੀਂ ਭੇਜਤਾ ਇੱਥੋਂ ਵੀ ਭਾਈ ਤੂੰ ਹੁਣ ਆਪਣਾ ਜਾ, ਜਿੱਥੇ ਮਰਜ਼ੀ ਜਾ, ਜੋ ਮਰਜ਼ੀ ਕਰ। ਕਿਉਂਕਿ ਜਿਹੜਾ ਮੇਰਾ ਮੁੰਡਾ ਸੀ ਕਹਿੰਦੇ ਉਹਦੇ 'ਚ ਗੁੱਸਾ ਬਹੁਤ ਸੀ, ਉਹ ਕਹਿੰਦਾ ਸੀ ਵੀ ਇਹਨੂੰ ਮੈਂ ਮਾਰ ਦੇਣਾ ਗਾ। ਕਹਿੰਦਾ ਮੈਂ ਕਿਹਾ ਵੀ ਆਪਾਂ ਇਹੋ ਜਿਹਾ ਪਾਪ ਨਹੀਂ ਕਰਨਾ। ਵੀ ਬਾਬਾ ਜੀ ਨੇ ਸਾਨੂੰ ਉੱਥੋਂ ਵੀ ਬਚਾ ਲਿਆ, ਵੀ ਇੱਕ ਇੰਡੀਕੇਸ਼ਨ ਦੇਦਾ ਵੀ ਭਾਈ ਧਿਆਨ ਰੱਖਿਓ, ਜਿਹੜੇ ਕਰਨੀ ਵਾਲੇ ਮਹਾਂਪੁਰਸ਼ ਹੁੰਦੇ ਨੇ ਨਾ, ਪੂਰਨ ਹੁੰਦੇ ਨੇ ਜਿਹੜੇ, ਜਿਹੜੇ ਉਹਨਾਂ ਨੂੰ ਪਿਆਰ ਕਰਦੇ ਨੇ, ਉਹ ਫਿਰ ਐਵੇਂ ਰੱਖਿਆ ਕਰਦੇ ਨੇ ਉਹਨਾਂ ਦੀ। ਸੋ ਸੰਗਤ ਜੀ, ਗੁਰੂ ਸਾਹਿਬ ਆ ਨਾ ਜਿਹੜਾ, ਗੁਰੂ ਗ੍ਰੰਥ ਸਾਹਿਬ ਨੇ, ਉਹ ਵੀ ਆਪਣੇ ਸਿੱਖ ਨੂੰ ਐਵੇਂ ਹੀ ਪਿਆਰ ਕਰਦੇ ਨੇ।
ਐਵੇਂ ਹੀ ਸੰਭਾਲਦੇ ਨੇ, ਸਾਸ ਸਾਸ ਪ੍ਰਤਪਾਲੇ, ਹਰ ਸਮੇਂ ਆਪਣੇ ਸਿੱਖ ਦਾ ਧਿਆਨ ਰੱਖਦੇ ਨੇ ਵੀ ਇਹ ਕੋਈ ਮਾੜੇ ਕੰਮ 'ਚ ਨਾ ਜਾਵੇ, ਮਾੜੇ ਪਾਸੇ ਨਾ ਜਾਵੇ, ਇਹਦੇ ਨਾਲ ਕੋਈ ਠੱਗੀ ਠੋਰੀ ਨਾ ਕਰ ਲੇ। ਕਿਉਂਕਿ ਗੁਰਬਾਣੀ 'ਚ ਲਿਖਿਆ ਨਾ, ਨਾ ਉਹ ਮਰੈ ਨਾ ਠਾਗੇ ਜਾਹੇ, ਜਿਨ ਕੈ ਰਾਮ ਬਸੈ ਮਨ ਮਾਹੀ। ਸੋ ਸੰਗਤ ਜੀ, ਅਸੀਸਾਂ ਦੇਣੀਆਂ, ਵੀਡੀਓ ਚੰਗੀ ਲੱਗੇ ਸ਼ੇਅਰ ਕਰ ਦਿਓ। ਬਾਕੀ ਵੱਧ ਤੋਂ ਵੱਧ ਗੁਰਬਾਣੀ ਨਾਲ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਉਹਦੇ ਵਿੱਚ ਸਾਰਾ ਕੁਛ ਹੀ ਮਿਲਣਾ ਆਪਾਂ ਨੂੰ। ਭੁੱਲਾਂ ਚੁੱਕਾਂ ਮਾਫ ਕਰਕੇ ਅਸੀਸਾਂ ਦੇ ਦਿਓ, ਸੁਮੱਤ ਬਖਸ਼ਣ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।